ਸਵੇਰ ਹੋ ਗਈ, 9:30 ਵੱਜ ਗਏ और ਮੰਮਾ ਮਾਂਜ ਰਹੇ ਭਾਂਡੇ। ਦੇਖੋ ਜੀ, ਮੰਮਾ ਮਾਂਜ ਰਹੇ ਸਵੇਰੇ ਸਵੇਰੇ ਭਾਂਡੇ, 9:30 ਵੱਜ ਗਏ।
ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ ਸਵੇਰ ਦੀ।
हाँ जी, और ये लियो है हमारी गोदी में।
ਅੱਜ ਸੰਡੇ ਹੈ, ਪਹਿਲਾਂ ਕੱਪੜੇ ਧੋਏ ਮੈਂਨੇ, ਇਹ ਮਾਂਜ ਰਹੀ ਹਾਂ ਭਾਂਡੇ ਰੋਟੀ ਰੂਟੀ ਖਾ ਕੇ। ਹਾਲੇ ਝਾੜੂ ਪੋਚਾ ਬਾਕੀ ਹੈ, ਝਾੜੂ ਪੋਚਾ ਕਰਨਾ ਹਾਲੇ, ਕੰਮ ਬਹੁਤ ਹੈ ਬਈ।
और ਰੂਪ ਨਾ ਹਰਲੀਨ ਪਾ ਗਈ, ਦੇਖਾਂ, ਪਤਾ ਹੀ ਨਹੀਂ। ਪਤਾ ਨਹੀਂ ਕਿੱਧਰ ਆ।
ਕਹਾਂ ਗਈ ਰੂਪ?
ਪਤਾ ਨਹੀਂ।
ਲੋ ਜੀ, ਰੂਪ ਅੰਦਰ ਪਤਾ, ਉਹ ਸੱਚ ਹਰਲੀਨ ਨੂੰ ਦੇਖਣ ਗਈ ਹੈ।
ਹਰਲੀਨ ਤਾਂ ਹੈ ਹੀ ਨਹੀਂ।
ਤਾਂ ਦੇਖੀ ਜਾਂਦੀ।
ਸਵੇਰੇ ਜਦ ਆਪ ਗਏ ਦੁੱਧ ਵਾਲੀ ਆਂਟੀ ਥੀ, ਉਰਾਂ ਜਾਈ ਥੀ, ਲਿਓ ਬਾਹਰ ਤੱਕ ਗਈ, ਦੀਦੀ ਲਿਓ ਬਾਹਰ ਆ, ਫਿਰ ਇਸਨੇ ਅੰਦਰ ਗਈ।
ਤੇ ਚਲੀ ਗਈ ਹੋਣੀ, ਉਹ ਪਤਾ ਨਹੀਂ ਕਿੱਥੇ ਗਈ। ਪਾਪਾ ਨਾਲ ਲੱਗ ਗਈ।
ਨਾ, ਪਾਪਾ ਤੇ ਉਹ ਖੜੇ ਪਰ ਹਰਲੀਨ ਉਨਕਾ ਹੀ ਗਈ।
ਪਰ ਹੋਣੀ।
ਹਰਲੀਨ ਕਾ ਹੀ ਗਈ ਆ।
ਮੁੜ ਆਏਗੀ ਥੋੜੀ ਦੇਰ ਤੱਕ।
ਮੰਮਾ ਜਾ ਰਹੀ ਉੱਪਰ ਕੋਠੇ ਪਾ ਕੱਪੜੇ ਪਲਟਣ। ਉਹ ਦੇਖੋ, ਕੱਲ ਕਹਿੰਨਾ ਮੀਂਹ ਤਾਂ ਅੱਜ ਕਿੰਨੀ ਧੁੱਪ ਆ।
ਧੁੱਪ ਚੜ ਰਹੀ ਹੈ ਅੱਜ ਤਾਂ ਬਹੁਤ ਜ਼ਿਆਦਾ।
ਸਿਰ ਮਾ ਲਗਾ ਹੈ ਧੁੱਪ ਮੀਂਹ ਕੇ ਬਾਅਦ। और फ्रेंड्स, इधर लियो सो रहा, मतलब ਅੱਖਾਂ ਖੋਲੀ ਵੀ, ਰੂਪ ਦੇਖ ਰਹੀ ਟੀਵੀ। अरे ਮੰਮਾ ਝਾੜੂ ਲਾ ਰਹੀ थी जी। इधर फ्रेंड्स अपनी फिशेज आ और बाहर लाई भी मोटर, हमको वो बंद करनी है। ਦੇਖੋ ਜੀ, ਕਿੰਨਾ ਚਾਨਣ ਆ ਰਿਹਾ, ਹਿਸਾਬ ਲਾ ਸਕਾਂ ਕਿੰਨੀ ਧੁੱਪ ਅੱਜ। ਰੂਪ ਸਿਰ ਵੀ ਨਹਾ ਲੀ और मैं भी। तो फ्रेंड्स, इधर हम हैं, हेलो। और बाहर ते मोटर बंद कर के आवां। और यो रिंगी यार, का भी आवाज कर दो जी, नहीं रहा इससे कि हम व्लॉग बना रहे हैं, कॉपीराइट आ जाएगा। इधर हमारी फोटो था पर ही नहीं, देखते हैं साइड पे। भर गई फ्रेंड्स। और फ्रेंड्स, ये देखो हमारी चिड़ी वाली बेल बजा, ट्र, नहीं, नहीं बजा, ची, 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 ची। इधर नीम करोली बाबा जी की पिक्चर है। और इधर देखो जी, हमने DIY करी थी, मम्मा पापा और मन्ने। देखो, यहाँ पर स्पेस बच गई थी, हमने ये फोटो एक्स्ट्रा कट्टा लगा दिया, कटआउट फ्रेंड्स। और ये है मैं, और ये दवांशी आपने देखी होनी, और ये मैं, और ये भी मैं, और ये मम्मा, और ये पापा। देखो, मेरी भैन है ही नहीं रूप, कितनी खुशी की बात है फ्रेंड्स। और फ्रेंड्स, रूप की होती और अंदर तो रिंग दिया। और इधर भी मैं आपको फ्रेंड्स मैं दिखाता हूँ। देखो, इधर कितनी सारी फोटो है। इधर एक फोटो है फ्रेंड्स मेरी, इधर एक फोटो है फ्रेंड्स मेरी, इधर एक फोटो है मेरी, इधर एक का। ठीक है फ्रेंड्स, हमने मैं बहुत सारी दिखाई अपनी फोटो।
ये भी फ्रेंड्स मेरी है और ये बेचारी ऐसे ही पड़ी है, ये भी मेरी है। और इसके अंदर इतनी सारी एल्बम पई, वो भी मेरी हैं। रूप के बेचारी की घट है। ऐ रोएगी फ्रेंड्स।
तो लो ਜੀ, ਆਪਾਂ ਦੇ ਝਾੜੂ ਤਾਂ ਮੈਂ ਲਾ ਲਿਆ ਔਰ ਭਾਂਡੇ ਵੀ ਮਾਂਜ ਲਏ। ਹੁਣ ਰਹਿ ਗਏ ਆ ਜੀ ਪੋਚੇ। ਪੋਚੇ ਕੇ ਵਿੱਚ ਪਾ ਰਹੇ ਹਾਂ ਡੈਟੋਲ। ਫਿਲਹਾਲ ਪੋਚੇ ਕੇ ਵਿੱਚ ਪਾਉਂਗੇ ਜੀ ਆਪਾਂ ਡੈਟੋਲ ਔਰ ਵਿੱਚ ਪਾਵਾਂਗੇ ਆਪਾਂ ਇਹਦੇ ਫਰਨੈਲ, ਫਿਰ ਪੋਚਾ ਲਾਉਂਗੇ, ਕਿਉਂਕਿ ਲਿਓ ਘੁੰਮਦਾ ਨਾ, ਲਿਓ ਸਾਰਾ ਦਿਨ ਫਰਸ਼ ਕੇ ਉੱਪਰ ਘੁੰਮੀ ਜਾਂਦਾ। ਇਸ ਕਰਕੇ ਆਪਾਂ ਨੇ ਡੈਟੋਲ ਔਰ ਫਰਨੈਲ ਦੋ ਚੀਜ਼ਾਂ ਦਾ ਪੋਚਾ ਲਾਉਂਗੇ, ਕਿਉਂਕਿ ਲਿਓ ਫਰਸ਼ ਦੇ ਉੱਪਰ ਸੁਸੂ ਕਰ ਦਿੰਦਾ ਨਾ ਕਈ ਵਾਰ। ਚਲੋ ਪੋਟੀ ਤਾਂ ਬਾਹਰ ਕਰਦਾ ਹੈ, ਲੇਕਿਨ ਸੁਸੂ ਕਰ ਦਿੰਦਾ ਹੈ। ਇਸ ਕਰਕੇ ਅਸੀਂ ਫਰਨੈਲ ਔਰ ਡੈਟੋਲ ਦਾ ਪੋਚਾ ਲਾ ਰਹੇ ਹਾਂ। तो ਇੱਧਰ ਪਾਈ ਹੈ ਜੋਤ ਨੇ ਫਰਨੈਲ। ਬਸ ਪੁੱਤ, ਬਹੁਤ ਹੈ, ਬਹੁਤ ਹੈ। ਐਨ ਚੰਗੀ ਤਰ੍ਹਾਂ ਨਿਚੋੜੀ ਹੈ, ਸੁੱਕ ਜਾਏਗਾ ਫਿਰ। ਨਿਚੋੜ ਕੇ ਫਿਰ ਡੰਡੇ ਨਾਲ ਪੋਚਾ ਲਾਣਾ ਹੈ। तो ਫਿਲਹਾਲ ਮੈਂ ਕਰ ਰਹੀ ਥੀ ਥੋੜੀ ਜਿਹੀ ਡਸਟਿੰਗ, ਬੈੱਡਾਂ ਬੁੱਡਾਂ ਕੇ ਬੈਕ ਸਾਈਡ ਕੀ ਡਸਟਿੰਗ ਕਰ ਰਹੀ ਹਾਂ। ਭਵਜੋਤ ਨੂੰ ਕਿਹਾ ਕਿ ਭਵਜੋਤ, ਤੂੰ ਡੰਡੇ ਗੈਲ ਲਗਾ ਦੇ ਸੁੱਕਾ ਸੁੱਕਾ, ਕਿਉਂਕਿ ਵੈਸੇ ਤਾਂ ਇਹ ਡੰਡੇ ਨਾਲ ਲਾ ਦਿੰਦੀ ਹੈ, ਹੈਲਪ ਕਰ ਦਿੰਦੀ ਹੈ। ਤੇ ਚਲੋ ਜੀ, ਨਹਾ ਧੋ ਕੇ ਮਿਲਦੇ ਹਾਂ ਆਪਾਂ ਥੋੜੀ ਦੇਰ ਤੱਕ। ਇੰਨੇ ਆਪਾਂ ਲਗਾਉਂਗੇ ਪੋਚੇ ਸੋਚੇ, ਸੁੱਕ ਜਾਣੇ ਆ। ਲਿਓ ਤਾਂ ਮੈਨੂੰ ਲੱਗਦਾ ਸੋ ਗਿਆ। ਲੋ ਜੀ, ਜਸਟ ਜੋਤ ਪੀ ਰਹੀ ਹੈ ਚਾਹ, ਰੂਪ ਖਾ ਰਹੀ ਹੈ ਖਿੱਲਾਂ, ਜੋ ਕਿ ਰਾਜਸਥਾਨ ਤੇ ਭੋਗ ਲਿਆਏ ਤੇ। ਰੂਪ ਐਂਜਲ ਆਪਣੀ ਖਿੱਲਾਂ ਲੱਗੀ ਵੀ ਹੈ ਖਾਣ ਔਰ ਮੈਂ ਵੀ ਚਾਹ ਪੀ ਲਈ ਹੈ। ਇੱਧਰ ਬੱਚਿਆਂ ਨੇ ਲਾਇਆ ਵਾ ਟੀਵੀ। ਅੱਜ ਕੋਈ ਸਬਜ਼ੀ ਨਹੀਂ ਬਚੀ ਵੀ ਹੈ ਦੁਪਹਿਰ ਨੂੰ, ਕਿਉਂਕਿ ਰਾਤ ਆਲੂ ਬੜੀਆਂ ਤੀਆਂ, ਸਵੇਰੇ ਅਸੀਂ ਪਰੌਂਠੇ ਖਾ ਲਏ। ਹੁਣ ਦੁਪਹਿਰ ਨੂੰ ਸੋਚ ਰਹੀ ਹੈ ਵੀ ਕਿਆ ਬਣਾਵਾਂ। ਸਾਰਾ ਦਿਨ ਆਹੀ ਲੰਘ ਜਾਂਦਾ ਵੀ ਕਿਆ ਬਣਾਈਏ। ਬਸ ਹੁਣ ਤਾਂ ਜੋਤ, ਕਿਆ ਬਣਾਵਾਂ ਦੁਪਹਿਰ ਨੂੰ?
ਕੜ੍ਹੀ ਬਣਾ ਲਓ।
<laughs> ਕਹਿੰਦੀ ਕੜ੍ਹੀ ਬਣਾ ਲਓ। ਕੜ੍ਹੀ ਨੂੰ ਲੱਸੀ ਚਾਹੀਦੀ ਹੈ, ਪਰ ਲੱਸੀ ਵੀ ਬਾਜ਼ਾਰ ਤੋਂ ਲੈ ਕੇ ਆਣੀ ਪੈਣੀ ਹੈ, ਕਿਉਂਕਿ ਹੁਣ ਤਾਂ ਅੱਜ ਕੱਲ੍ਹ ਦੇ ਟਾਈਮ ਆ ਕਿਸੇ ਕੇ ਘਰਾਂ ਤੇ ਲੱਸੀ ਨਹੀਂ ਮਿਲਦੀ, ਕਿਉਂਕਿ ਸਾਰੇ ਦੁੱਧ ਪਾਣ ਲੱਗ ਗਏ ਮੈਸਾਂ ਦਾ। ਔਰ ਇੱਕ ਗੱਲ ਹੋਰ ਹੈ ਸੱਚ, ਸਾਡਾ ਦੁੱਧ ਵੀ ਬੰਦ ਹੋ ਗਿਆ ਭਾਈ, ਕਿਉਂਕਿ ਮੈਸ ਹਟ ਗਈ ਜਿਨ੍ਹਾਂ ਕੇ ਦੁੱਧ ਲਾਇਆ ਵਾ ਤਾਂ। ਹੁਣ ਦੁੱਧ ਅਸੀਂ ਡੈਰੀ ਮਤੇ ਪਵਾ ਕੇ ਲਿਆਏ ਆ ਇਕੱਠਾ। ਬਾਕੀ ਦੇਖਦੇ ਹਾਂ ਜੀ, ਅਗਰ ਇਕੱਠਾ ਦੁੱਧ ਕਿਸੇ ਕੇ ਘਰ ਤੋਂ ਲੱਗ ਗਿਆ ਨਾ, ਫਿਰ ਫਾਇਦਾ ਹੈ, ਪਰ ਦੁੱਧ ਵੀ ਵਧੀਆ ਨਹੀਂ ਨਾ ਮਿਲਦਾ ਹੈਗਾ ਜਿਹੜਾ ਅਸੀਂ ਲਾਇਆ ਹੋਇਆ ਤਾਂ। 5 ਸਾਲ ਹੋ ਗਏ ਸਾਡਾ ਇੱਕੋ ਘਰਾਂ ਕੇ ਦੁੱਧ ਚੱਲ ਰਿਹਾ ਔਰ ਦੁੱਧ ਇੰਨਾ ਵਧੀਆ ਤਾਂ ਨਾ, ਵਾਕਈ ਬਹੁਤ ਵਧੀਆ। ਔਰ ਲੋ ਜੀ, ਇਹ ਤਾਂ ਹੋ ਗਈਆਂ ਦੁੱਧ ਦੀਆਂ ਗੱਲਾਂ। ਔਰ ਅੱਜ ਸਲਾਹ ਹੈ ਕਿਆ ਬਣਾਈਏ ਜੋਤ ਅੱਜ?
ਚੌਲ।
ਜੋਤ ਕਹਿ ਰਹੀ ਪੀਲੇ ਚੌਲ ਬਣਾਓ, ਰੂਪ ਕਹਿ ਰਹੀ ਕੜ੍ਹੀ ਬਣਾਓ। ਦੱਸੋ ਕਿਸਕੀ ਸੁਣੋ? ਕੜ੍ਹੀ ਗੈਲ ਚੌਲ ਵੀ ਹੋ ਸਕਦੇ ਆ ਵੈਸੇ, ਠੀਕ ਵੀ ਹੈ ਕੰਬੀਨੇਸ਼ਨ ਹੈ। ਇੱਕ ਚੌਲ ਮੰਗਦਾ, ਇੱਕ ਕੜ੍ਹੀ ਮੰਗਦਾ ਹੈ। ਕੜ੍ਹੀ ਚੌਲ ਵੀ ਠੀਕ ਹੈ, ਪਰ ਹੁਣ ਟਾਈਮ ਹੋ ਗਿਆ, 12 ਵੱਜ ਗਏ। ਸਲਾਹ ਹੈ ਕਿ ਨੂਣ ਵਾਲੇ ਚੌਲ ਹੀ ਬਣਾ ਦਾਂ, ਨਮਕੀਨ ਚੌਲ ਬੱਚੇ ਖੁਸ਼ ਹੋ ਕੇ ਖਾਂਦੇ ਆ, ਅੱਛੇ ਲੱਗਦੇ ਆ ਪੁੱਤ ਨਮਕੀਨ ਚੌਲ। ਕੜ੍ਹੀ ਫੇਰ ਆਪਾਂ ਨੂੰ ਲੈਣੀ ਪੈਣੀ ਹੈ, ਕਿਆ ਕਿਆ ਕਰਦੇ ਆ ਉਹ, ਲੱਸੀ। ਲੱਸੀ ਬਾਜ਼ਾਰ ਤੇ ਮਿਲਣੀ ਹੈ ਫਿਰ। ਚੌਲ ਬਣਾ ਦਾਂ ਨੂਣ ਵਾਲੇ, ਨੂਣ ਵਾਲੇ ਚੌਲ।
दही गैल खा लेंगे।
हाँ, दही गैल खा लेंगे, है ना, नून वाले। ठीक है, डन डन। ਕਹਿੰਦੀ ਦਹੀਂ ਗੈਲ ਖਾ लेंगे ਚੌਲ ਨੂਣ ਵਾਲੇ, ਠੀਕ ਹੈ। ਕੜ੍ਹੀ ਫੇਰ ਬਣਾ ਲੈਂਗੇ ਆਪਾਂ 2-4 ਦਿਨਾਂ ਤੱਕ। ਤੇ ਚਲੋ ਜੀ, ਪਹਿਲਾਂ ਦੇਖਦੀ ਹਾਂ ਚੌਲਾਂ ਚੂਲਾਂ ਦਾ ਇੰਤਜ਼ਾਮ ਕਰੀਏ, ਕਿਆ ਬਣਾਈਏ ਸੋਚਦੇ ਹਾਂ। ਦੁਪਹਿਰ ਦਾ ਬਸ ਆਹੀ ਲੰਘ ਜਾਂਦਾ ਵੀ ਕਿਆ ਬਣਾਈਏ, ਕਿਆ ਨਾ ਬਣਾਈਏ।
ਪਾਪਾ ਨੇ ਮੀਂਹ ਕਾ ਪਾਣੀ ਇਕੱਠਾ ਕਰਿਆ, ਇਨਵਰਟਰ ਮਾ ਪਾਣਾ, और मम्मा आ रही लाइव।
ਲਾਈਵ।
हम पापा के फोन में वीडियो बना रहे।
हाँ, ये इन्वर्टर का पानी है, ये इन्वर्टर का पानी है जो कि ਅਸੀਂ ਪਾਉਂਗੇ ਨਾ, ਸੋਚੀ, ਸੌਰੀ, ਮੀਂਹ का ਪਾਣੀ। यो है जी ਮੀਂਹ का ਪਾਣੀ ਜਿਹੜਾ हम ਪਾਏਂਗੇ ਇਨਵਰਟਰ में। ਵੇਸਟ ਨਹੀਂ ਜਾਣ ਦੇਣਾ ਮੀਂਹ का ਪਾਣੀ। ਇਹ ਕਾਲਾ ਉਹ ਨਹੀਂ ਹੋਣੇਗਾ, ਹਨਾ, ਪੀਲਾ?
ਨਾ।
ਇਸ ਤਰ੍ਹਾਂ ਹੀ ਰਹੇਗਾ ਚਿੱਟਾ।
ਹੋਣਾ ਹੁੰਦਾ ਤੇ ਪਹਿਲਾਂ।
ਹਾਂ, ਕਿੰਨੇ ਦਿਨਾਂ ਦਾ ਪਿਆ ਦੇਖ ਲਓ। ਲੋ ਜੀ, ਫਿਲਹਾਲ ਸਾਡੀ ਬਾਲਟੀ ਹੋ ਗਈ ਖਾਲੀ।
ਡੋਲ ਲਿਆ।
ਹਾਂ, ਕੀ ਕਰਨਾ ਥਾ? ਹੁਣ ਆ ਜਾਏਗਾ ਮੀਂਹ ਦੁਬਾਰਾ। ਉਹ ਤਾਂ ਗੰਦਾ ਪਿਆ ਪਾਣੀ ਸਾਰਾ। तो ਜਸਟ ਜੀ ਮਨ ਕਰਿਆ ਤਾਂ ਮੀਂਹ ਕਾ ਪਾਣੀ ਇਕੱਠਾ, ਜੋ ਕਿ ਇੱਕ ਬਾਲਟੀ ਮਾ ਤੇ ਹੁਣ ਆਪਾਂ ਬੋਤਲ ਮਾ ਪਾ ਕੇ ਹਟੇ ਆ। ਮੀਂਹ ਕਾ ਪਾਣੀ ਇਕੱਠਾ ਕਰਿਆ ਤਾਂ ਉਹ ਪਾਂਦੇ ਪਾਂਦੇ ਅੱਧਾ ਡੁੱਲ ਗਿਆ, ਅੱਧਾ ਪੈ ਗਿਆ। ਔਰ ਫਿਲਹਾਲ ਮੈਂ ਕੱਪੜੇ ਅੱਧੇ ਤਾਰ ਲਿਆਈ, ਅੱਧੇ ਕੁ ਤਾਂ ਸੁੱਕ ਗਏ ਔਰ ਅੱਧੇ ਕੋਠੇ ਪਰ ਪਏ ਆ। ਕਦੀ ਹਲਕੀ ਹਲਕੀ ਬੂੰਦਾਂ ਜੀਆਂ ਆ ਜਾਏ ਆ, ਕਦੀ ਮੀਂਹ ਹਟ ਜਾਏ ਆ, ਕੋਈ ਪਤਾ ਨਹੀਂ ਹੈ ਮੌਸਮ ਦਾ। ਘੜੀ ਮਾ ਬਦਲ ਗਿਆ, ਘੜੀ ਮਾ ਧੁੱਪ ਨਿਕਲ ਗਈ। ਤੇ ਮੈਂ ਬਣਾਏ ਤੇ ਜੀ ਨੂਣ ਵਾਲੇ ਚੌਲ ਅੱਜ, ਕਿਉਂਕਿ ਬੱਚੇ ਘਰ ਆਏ ਆ। ਔਰ ਫਿਲਹਾਲ ਆਪਾਂ ਚੌਲ ਪਾ ਲਈਏ, ਪਾ ਲਈਏ ਜੀ ਚੌਲ। ਦੇਖਦੇ ਹਾਂ ਕਹੇ ਜੇ ਬਣੇ ਆ। ਵੈਸੇ ਬੱਚਿਆਂ ਨੂੰ ਚੌਲ ਦੇ ਦਈਏ। ਵਾਓ, ਮੈਂ ਬਣਾਏ ਤੇ ਜੀ ਨਮਕੀਨ ਚਾਵਲ। ਹੁਣੀ ਆਪਾਂ ਪਲੇਟਾਂ 'ਚ ਪਾ ਦਿੰਨੇ ਆ ਗਰਮਾ ਗਰਮ, ਕਿਉਂਕਿ ਹੁਣੀ ਕੁੱਕਰ ਖੋਲਿਆ ਮੈਂ। ਔਰ ਇੱਧਰ ਮਿਰਚਾਂ ਕੀ ਡੰਡੀਆਂ ਤੋੜ ਕੇ ਇੱਕ ਭਾਂਡੇ 'ਚ ਪਾਤੀਆਂ, ਕਿਉਂਕਿ ਇਹਦੇ ਨਾਲ ਨਾ ਮਿਰਚਾਂ ਕੀ ਡੰਡੀਆਂ ਜਦੋਂ ਆਪਾਂ ਤੋੜਦੇ ਆ, ਤੋੜ ਕੇ ਫਰਿੱਜ ਮਾ ਲਾ ਦੋ ਔਰ ਕਿਆ ਕਹਿੰਦੇ ਆ, ਮਿਰਚਾਂ ਲਾਲ ਨਹੀਂ ਹੁੰਦੀਆਂ। ਮੇਰੀ ਮੰਮੀ ਦੱਸਦੀ ਹੁੰਦੀ ਆ ਮੈਨੂੰ, ਕਹਿੰਦੀ ਮਿਰਚਾਂ ਕੀ ਡੰਡੀਆਂ ਤੋੜ ਕੇ ਲਾਇਆ ਕਰੋ ਫਰਿੱਜ ਕੇ ਵਿੱਚ, ਇਹਦੇ ਨਾਲ ਮਿਰਚਾਂ ਲਾਲ ਨਹੀਂ ਹੁੰਦੀਆਂ, ਹਰੀਆਂ ਰਹੂੰਗੀਆਂ। और ये नमकीन का पैकेट है ਜੋ ਕਿ ਭਵਜੋਤ ਲਿਆਈ ਹੋਣੀ। ਇਹਨੂੰ ਆਪਾਂ ਇਸ ਬੋਈਏ 'ਚ ਰੱਖ ਦਈਏ, ਕਿਉਂਕਿ ਇਹ ਵਾਲਾ ਬੋਈਆ ਖਾਲੀ ਹੈ। हाँ जी, क्या लेना है? तो फिलहाल ਆਪਾਂ ਪਾਈਏ ਚਾਵਲ। ਭਾਂਡੇ ਲੈ ਲਈਏ।
लो जी, ਚਾਵਲ ਵੀ ਬਣ ਰਹੇ ਜੀ ਆਪਣੇ, ਹੋ ਗਏ ਤਿਆਰ। ਜਿਹਨੇ ਜਿਹਨੇ ਨੂਣ ਵਾਲੇ ਚੌਲ ਖਾਣੇ ਆ, ਆ ਜਾਓ। ਅੱਜ ਨਾ ਵੈਸੇ ਹੀ ਮੂਡ ਕਰ ਗਿਆ ਵੀ ਨਮਕੀਨ ਚੌਲ ਬਣਾਏਂਗੇ, ਨਹੀਂ ਤਾਂ ਮੈਂ ਨਾ ਸਬਜ਼ੀ ਬਣਾਣੀ ਹੈ, ਸਬਜ਼ੀ ਬਣਾਉਂਗੀ ਸ਼ਾਮ ਨੂੰ। ਤੇ ਫਿਲਹਾਲ ਹੁਣ ਆਪਣੇ ਚੱਲ ਰਹੇ ਆ ਨਮਕੀਨ ਵਾਲੇ ਚੌਲ। तो ਇੱਧਰ ਪਏ ਆ ਜੀ ਨਮਕੀਨ ਚੌਲ। ਜੋਤ ਲੈਣ ਗਈ ਵੀ ਆ ਦਹੀਂ, ਕਹਿੰਦੀ ਮੰਮਾ ਦਹੀਂ ਗੈਲ ਖਾਣੇ ਆ। ਹਲੇ ਮੈਂ ਕੌਲੀਆਂ 'ਚ, ਪਲੇਟਾਂ 'ਚ ਪਾਤੇ ਔਰ ਬਾਕੀ ਮੈਂ ਬੱਚਿਆਂ ਕੇ ਹਲੇ ਲਾਣਾ ਤੇਲ। ਜਦ ਮੈਂ ਲਾਈਵ ਕੇ ਵਿੱਚ ਬੋਲਦੀ ਆ ਜਾਂ ਮੈਂ ਕੋਈ ਵੀ ਵਲੌਗ ਬਣਾਉਂਦੀ ਆ ਨਾ, ਲਿਓ ਪਹਿਲਾਂ ਬੋਲਦਾ। ਲਿਓ ਨੂੰ ਆਏਂ ਹੁੰਦਾ ਵੀ ਪਤਾ ਨਹੀਂ ਕਿਹਦੇ ਨਾਲ ਬੋਲ ਰਹੀ ਆ। ਲਿਓ ਬਹੁਤ ਭੌਂਕਦਾ ਹੈ। ਔਰ ਫਿਲਹਾਲ ਚੌਲ ਪਾ ਦੇ ਆ, ਮੈਂ ਨਿਆਣਿਆਂ ਨੂੰ ਸਿਰ ਨਲ੍ਹਾਇਆ ਵਾ ਅੱਜ ਦੋਨਾਂ ਨੂੰ, ਉਨਕੇ ਤੇਲ ਵੀ ਲਾਣਾ ਹੈ। ਕਿਉਂ ਭੌਂਕ ਰਿਹਾ? ਹਾਂ, ਮਾਰ ਜੁੱਤੀ ਮਾਰ, ਹਾਂ ਤਾਂ ਹਟੇਗਾ ਭੌਂਕਣੇ ਤੇ। ਉਈਓ ਭੌ ਭੌ ਕਰੀ ਜਾਏਗਾ ਬੈਠਿਆ। ਸਭ ਕੁਝ ਤੈਨੂੰ ਮਿਲਿਆ ਵਾ, ਰੋਟੀ ਪਾਣੀ, ਚੁੱਪ ਕਰਕੇ ਬੈਠ ਨਹੀਂ ਹੁੰਦਾ, ਸਾਰਾ ਦਿਨ ਭੌ ਭੌ। तो लो जी, ਚੌਲ ਆਪਾਂ ਨੇ ਖਾ ਲਏ ਆ। ਚੌਲ ਖਾ ਕੇ ਹੋ ਗਈ ਮੈਂ ਵਿਹਲੀ, ਭਾਂਡੇ ਮੈਂ ਮਾਂਜ ਆਈ। ਔਰ ਭਵਜੋਤ ਔਰ ਰੂਪ ਗਈਆਂ ਮਾਰਕੀਟ, ਕਿਉਂਕਿ ਸਾਡੇ ਨੇੜੇ ਹੀ ਮਾਰਕੀਟ ਹੈ, ਬਾਜ਼ਾਰ ਹੈ ਸਾਡੇ ਨੇੜੇ ਹੀ। ਉੱਥੇ ਗਏ ਆ ਦੋਏ ਜਣੇ ਔਰ ਆਪਣੇ ਪਾਪਾ ਕੇ ਗੈਲ, ਕਿਉਂਕਿ ਗੱਡੀ ਨਾ ਸਾਡੀ ਅੱਜ ਸਰਵਿਸ ਕਰਾਣੀ ਦਈ ਵੀ ਹੈ। ਗੱਡੀ ਬਹੁਤ ਜ਼ਿਆਦਾ ਮਤਲਬ ਆਵਾਜ਼ਾਂ ਜਿਹੀਆਂ ਕਰ ਰਹੀ ਥੀ, ਇਸ ਕਰਕੇ ਗੱਡੀ ਖੜਾਈ ਵੀ ਹੈ ਸਵੇਰ ਕੀ। ਅਸੀਂ ਅੱਜ ਜਾਣਾ ਵੀ ਤਾਂ ਰਹਿ ਗਿਆ ਜਾਣਾ। तो ਫਿਲਹਾਲ ਲਿਓ ਨੇ ਪਾਇਆ ਵਾ ਗਾਹ ਬਾਹਰ। तो ਇੱਧਰ ਪਿਆ ਜੀ ਲਿਓ, ਲਿਓ ਕਰ ਰਿਹਾ ਰੈਸਟ। ਲਿਓ ਕੇ ਉੱਪਰ ਲੱਗਿਆ ਵਾ ਪੱਖਾ। ਕੱਪੜੇ ਪਏ ਆ ਮੇਰੇ, ਹੁਣ ਤੈਹਾਂ ਮਾਰਾਂਗੀ, ਤੈਹਾਂ ਮਾਰ ਕੇ ਜਿਨ੍ਹਾਂ ਪਰ ਪ੍ਰੈਸ ਕਰਨੀ ਆ ਪ੍ਰੈਸ ਕਰਾਂਗੀ। ਤੇ ਲਿਓ ਦੇ ਪੈ ਗਿਆ, ਲਿਓ ਨੇ ਆਪਣਾ ਖਾਣਾ ਖਾ ਲਿਆ, ਦੂਇਆਂ ਕਾ ਵੀ ਖੋ ਕੇ ਮੰਗਦਾ, ਹਨਾ? ਸ਼ਰਾਰਤੀ ਲਿਓ ਹੈ ਨਾ। ਹਾਂ, ਟਿਕ ਨਹੀਂ ਹੁੰਦਾ ਤੇਤੇ। ਕਿੰਨਾ ਰੌਲਾ ਪਾਉਂਦਾ ਤੂੰ। ਜਦੋਂ ਮੈਂ ਲਾਈਵ ਆਨੀ ਆ ਨਾ, ਬਹੁਤ ਰੌਲਾ ਪਾਉਂਦਾ ਆਹ। ਚਾਹੇ ਲਾਈਵ ਆਵਾਂ, ਚਾਹੇ ਵੀਡੀਓ ਬਣਾਵਾਂ, ਬਸ ਇਹਨੇ ਆਪਣਾ ਹੀ ਰੌਲਾ ਪਾ ਦੇਣਾ ਹੈ। ਦੇਖ ਦੇਖ ਕਿਸ ਤਰ੍ਹਾਂ ਕਰਨ ਲੱਗਿਆ ਵਾ ਹੈ। ਹਾਂ ਲਿਓ, stand up, stand up, stand up, stand up. ਲਿਓ ਦੇਖ ਰਿਹਾ, ਪਰ ਇਹਨੇ ਜੇ ਇਹਨੂੰ ਕਹਿੰਦਾ ਨਾ ਸਿਟ ਡਾਊਨ, ਜਦੇ ਆ ਗਿਆ, ਆ ਗਿਆ, stand up, sit down, sit down. ਇਹ ਨਾ ਸਿਖਾਇਆ ਇਹਨੂੰ ਮਾੜਾ ਜਿਹਾ, ਜੇ ਸਟੈਂਡ ਅਪ ਕਹਿ ਦੋ ਖੜਾ ਹੋ ਜਾਊਗਾ, ਸਿਟ ਡਾਊਨ ਕਹਿ ਦੋ ਬਹਿ ਜਾਊਗਾ। ਜੋਤ ਨੇ ਸਿਖਾਇਆ, ਜੋਤ ਕਾ ਕਹਿਣਾ ਬਹੁਤ ਮੰਨਦਾ ਆਹ। ਤੇ ਲਿਓ, ਅੱਜ ਗਰਮੀ ਦੇਖੀ, ਧੁੱਪ, ਪਹਿਲਾਂ ਕਣੀਆਂ ਜੀਆਂ ਪੈ ਰਹੀਆਂ ਤੀਆਂ, ਉੱਪਰ ਤੇ ਕੱਪੜੇ ਲਿਆਈ ਫਟਾਫਟ ਤਾਰ ਕੇ ਬੈੱਡ ਪਰ ਗੇਰੇ ਆ। ਹੁਣ ਤੈਹਾਂ ਮਾਰਾਂਗੀ, ਪ੍ਰੈਸਾਂ ਕਰਾਂਗੀ। ਔਰ ਬਾਹਰ ਇੰਨੀ ਤੇਜ਼ ਧੁੱਪ ਹੋ ਗਈ ਫੇਰ ਦੁਬਾਰਾ। ਆ ਦੇਖੋ, ਚਲੋ ਜੀ, ਆਪਾਂ ਕਰਦੇ ਆਂ ਵਲੌਗ the and. ਲਿਓ ਕਰ ਰਿਹਾ ਰੈਸਟ, ਪੱਖਾ ਲੱਗਿਆ ਵਾ ਲਿਓ ਕੇ ਉੱਪਰ। ਔਰ ਕੱਪੜਿਆਂ ਕੀ ਤੈਹਾਂ ਮਾਰਾਂਗੀ ਬਾਅਦ ਕੇ ਵਿੱਚ, ਪ੍ਰੈਸਾਂ ਕਰਾਂਗੀ। ਫਿਲਹਾਲ ਮੈਂ ਵੀ ਰੈਸਟ ਕਰਾਂਗੀ ਪਹਿਲਾਂ ਦੋ ਘੜੀ। ਤੇ ਚਲੋ ਜੀ, ਮਿਲਦੇ ਆਂ ਆਪਾਂ ਨੈਕਸਟ ਵਲੌਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਹਨਾ। ਫੁੱਲ ਵਾਚ ਕਰਿਆ ਕਰੋ ਜੀ, ਸਕਿਪ ਨਾ ਕਰਿਆ ਕਰੋ। ਔਰ ਪਲੀਜ਼ ਰਿਕੁਐਸਟ ਹੈ ਜੀ, ਜਿੰਨੇ ਵੀ ਹੜ੍ਹ ਪੀੜਤ ਹੈ ਉਹਨਾਂ ਦੀ ਮਦਦ ਕਰੋ। ਤੁਹਾਡੇ ਪਿੰਡਾਂ ਤੋਂ ਜਿੰਨੀ ਵੀ ਟਰੈਲੀਆਂ ਜਾ ਰਹੀਆਂ ਨਾ ਰਾਸ਼ਨ ਲੈ ਕੇ, ਉਹਨਾਂ ਦੇ ਵਿੱਚ ਜ਼ਰੂਰ ਪਾਓ ਜੀ, ਚਾਹੇ ਭਾਵੇਂ ਥੋੜ੍ਹਾ ਪਾਓ, ਬਹੁਤਾ ਪਾਓ, ਉਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਜਿਹੜੇ ਹੜ੍ਹ ਪੀੜਤ ਹੈ। ਮੈਂ ਵੀ ਪਾਵਾਂਗੀ, ਸਾਡੇ ਪਿੰਡ ਤੋਂ ਕੱਲ੍ਹ ਤੋਂ ਟਰੈਲੀਆਂ ਜਾਣੀਆਂ ਜੀ, ਸੋਮਵਾਰ ਤੋਂ। ਆਪਾਂ ਵੀ ਹੜ੍ਹ ਪੀੜਤਾਂ ਦੀ ਜਿੰਨੀ ਵੀ ਹੈਲਪ ਹੋ ਸਕੇ ਕਰਾਂਗੇ ਜੀ। ਉਹ ਵਾਹਿਗੁਰੂ ਜਾਣਦਾ ਨਾ, ਆਪਾਂ ਉਸ ਤੋਂ ਓਹਲਾ ਕੁਛ ਨਹੀਂ ਹੈਗਾ ਕਿ ਅਸੀਂ ਹੈਲਪ ਕਰੂੰਗੇ ਜਾਂ ਨਹੀਂ ਕਰੂੰਗੇ, ਉਹ ਵਾਹਿਗੁਰੂ ਨੂੰ ਪਤਾ ਹੀ ਹੈ। ਝੂਠ ਮੈਂ ਬੋਲਦੀ ਨਹੀਂ ਜੀ, ਜਿੰਨੀ ਵੀ ਹੋ ਸਕੀ ਆਪਾਂ ਹੈਲਪ ਜ਼ਰੂਰ ਕਰਾਂਗੇ। ਤੇ ਚਲੋ ਜੀ, ਬਾਏ, ਟੇਕ ਕੇਅਰ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਤੇ ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ, ਸਕਿਪ ਨਾ ਕਰਿਆ ਕਰੋ, ਪੂਰੀ ਵੀਡੀਓ ਦੇਖਿਆ ਕਰੋ ਜੀ ਮੇਰੀ ਐਂਡ ਤੱਕ, ਫਿਰ ਕਮੈਂਟ ਕਰਿਆ ਕਰੋ, ਹਨਾ। ਤੇ ਬਾਏ ਜੀ, bye, take care, next vlog ਦੇ ਵਿੱਚ ਮਿਲਦੇ ਆ ਆਪਾਂ, ਬਾਏ। ਤਾਂ ਲੋ ਜੀ, ਇੱਧਰ ਸਾਡੇ ਪਿੰਡ ਤੋਂ ਹੜ੍ਹ ਪੀੜਤਾਂ ਦੇ ਲਈ ਜਾ ਰਹੀਆਂ ਜੀ ਟਰੈਲੀਆਂ ਲੈ ਕੇ। ਇਹ ਸਾਡੇ ਪਿੰਡ ਤੋਂ ਜਾ ਰਹੀ ਹੈ ਜੀ ਰਾਸ਼ਨ ਸਾਡੇ ਪਿੰਡ ਤੋਂ, ਤੇ ਟਰਾਲੀਆਂ ਜਾ ਰਹੀਆਂ ਜੀ ਹੜ੍ਹ ਪੀੜਤਾਂ ਦੇ ਲਈ। ਤੇ ਆਪਾਂ ਨੇ ਵੀ ਯੋਗਦਾਨ ਪਾਇਆ ਜੀ ਰਾਸ਼ਨ ਦੇ ਵਿੱਚ, ਸਾਰੇ ਜਣੇ ਸਪੋਰਟ ਕਰੋ ਜੀ।
हमारा बहादुर भाई पंजाब वास्ता जाने के लिए राशन पानी इकट्ठा हो गया।
ਬਹੁਤ ਉੱਚੀ ਹੈ ਤਾਰਾਂ ਤੋਂ।